ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੋਸਤੋ, ਅਗਰ ਤੁਸੀਂ ਵੀ ਇੰਡੀਆ ਤੋਂ ਬਾਹਰ ਆਉਣਾ ਚਾਹੁੰਦੇ ਹੋ ਨਾ, ਕਿਤੇ ਚਾਰ ਪੈਸੇ ਕਮਾਉਣ ਦੇ ਚੱਕਰ 'ਚ, ਤੇ ਖਾ ਪੀ ਇੰਡੀਆ ਤੋਂ ਆਓ। ਜੋ ਵੀ ਖਾਣਾ ਪੀਣਾ ਸਵਾਦ ਪੂਰੇ ਲਾਓ। ਜਦੋਂ ਤੁਸੀਂ ਬਾਹਰ ਆ ਗਏ ਨਾ, ਫਿਰ ਦੋਸਤੋ ਇੰਡੀਆ ਦੇ ਸਵਾਦ ਨਹੀਂ ਜੇ ਲੱਗਣੇ ਅਤੇ ਨਾ ਹੀ ਇੱਥੇ ਬਾਹਰ ਸਵਾਦ ਮਿਲਣੇ ਜੇ। ਬਸ ਜਦੋਂ ਤੁਸੀਂ ਏਅਰਪੋਰਟ ਤੋਂ ਉਤਰ ਗਏ, ਦੋ ਚਾਰ ਦਿਨ ਤੁਸੀਂ ਸਮਝੋਗੇ ਬੜਾ ਵਧੀਆ। ਆਸਤਾ ਆਸਤਾ ਤੁਹਾਡਾ ਵਾਹ ਪਏਗਾ ਜਦੋਂ ਹਕੀਕਤ ਨਾਲ, ਫਿਰ ਤੁਸੀਂ ਕਹਿਣਾ ਚੰਗੇ ਰਹੇ ਹਾਂ ਇੰਡੀਆ ਤੋਂ, ਐਸ਼ ਕਰ ਆਏ ਹਾਂ। ਬਾਹਰ ਪੈ ਜਾਂਦੀਆਂ ਜ਼ਿੰਮੇਵਾਰੀਆਂ ਸਿਰ 'ਤੇ, ਕਿਰਾਇਆ ਦੇਣਾ ਪੈਣਾ, ਜੋਬ ਲੱਭਣੀ ਪੈਣੀ ਹੈ, ਟਰਾਂਸਪੋਰਟ ਦਾ ਖਰਚਾ ਪੈ ਜਾਣਾ, ਟੈਲੀਫੋਨ ਦਾ ਖਰਚਾ ਪੈ ਜਾਣਾ, ਯਾਨੀ ਕਿ ਹਰ ਤਰ੍ਹਾਂ ਦੇ ਖਰਚੇ ਤੁਹਾਨੂੰ ਬਰਦਾਸ਼ਤ ਕਰਨੇ ਹੀ ਪੈਣੇ ਨੇ, ਤੁਹਾਨੂੰ ਕੰਮ ਮਿਲੇ ਜਾਂ ਨਾ ਮਿਲੇ। ਅਤੇ ਜੇ ਤੁਸੀਂ ਸਿੰਗਲ ਹੋ ਤਾਂ ਫਿਰ ਤੁਸੀਂ ਸ਼ੇਅਰਿੰਗ 'ਚ ਰਹਿਣਾ ਪੈਣਾ ਜੀ ਇੱਥੇ ਆ ਕੇ। ਇਹ ਹੈਗਾ ਜੀ ਦੋਸਤੋ ਦਿੱਲੀ ਏਅਰਪੋਰਟ। ਤੁਸੀਂ ਅੰਮ੍ਰਿਤਸਰ ਤੋਂ ਆਓ ਜਾਂ ਦਿੱਲੀ ਏਅਰਪੋਰਟ 'ਤੇ ਆਓ, ਖੁਸ਼ੀ ਬੜੀ ਹੁੰਦੀ ਜਦੋਂ ਬੰਦਾ ਪਹਿਲੀ ਵਾਰੀ ਬਾਹਰ ਆਉਂਦਾ ਨਾ, ਉਹ ਇਹੋ ਸੋਚਦਾ ਵੀ ਇੱਕ ਵਾਰੀ ਕਿਤੇ ਮੈਂ ਚਲਾ ਗਿਆ ਨਾ ਬਾਹਰ, ਮੈਂ ਤਾਂ ਹਨੇਰੀਆਂ ਲਿਆ ਦਾਂਗਾ, ਬੜੇ ਪੈਸੇ ਕਮਾਵਾਂਗਾ, ਰਿਸ਼ਤੇਦਾਰਾਂ ਨੂੰ ਪਤਾ ਲੱਗੇਗਾ ਵੀ ਕਿਵੇਂ ਸੈੱਟ ਹੋਈਦਾ। ਕਿਉਂਕਿ ਉਹਨੇ ਉਹ ਉਡਾਰੀਆਂ ਵੇਖੀਆਂ ਹੁੰਦੀਆਂ ਬਾਲੀਵੁੱਡ ਫਿਲਮਾਂ ਦੀਆਂ, ਐਕਟਰ ਗਿਆ ਜਾਂਦੇ ਅਮੀਰ ਹੋ ਗਿਆ। ਅਤੇ ਬਾਹਰ ਦੋਸਤੋ ਦਰਖਤਾਂ ਨਾਲ ਪੈਸੇ ਨਹੀਂ ਜੇ ਲੱਗੇ, ਮਿਹਨਤ ਬੜੀ ਕਰਨੀ ਪੈਣੀ ਜੇ। ਅੱਜ ਕੱਲ੍ਹ ਹਾਲਾਤ ਵੈਸੇ ਬੜੇ ਖਰਾਬ ਜਾ ਰਹੇ ਵੇ, ਯੂਕੇ 'ਚ ਵੀ ਰੋਜ਼ ਛਾਪੇ ਪੈ ਰਹੇ ਵੇ। ਅਮਰੀਕਾ ਦਾ ਤੁਸੀਂ ਉਹ ਮੁੰਡੇ ਵਿਚਾਰੇ ਦਾ ਵੇਖ ਹੀ ਲਿਆ, ਐਕਸੀਡੈਂਟ ਹੋਇਆ ਜਿਹੜਾ, ਕਿਉਂਕਿ ਹਾਲਾਤ ਹਰ ਪਾਸੇ ਮਾੜੇ ਵੇ। ਉਹ ਮੁੰਡੇ ਦਾ ਕਸੂਰ ਵੀ ਕੋਈ ਨਹੀਂ, ਉਹ ਘਰੋਂ ਵਿਚਾਰਾ ਥੋੜ੍ਹੀ ਸੋਚ ਕੇ ਗਿਆ ਸੀ ਮੈਂ ਐਕਸੀਡੈਂਟ ਕਰਨਾ ਹੈਗਾ। ਉਹਦੇ ਹਾਲਾਤ ਐਸੇ ਬਣ ਗਏ ਵੀ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਸੀ, ਕੀ ਟੈਨਸ਼ਨ ਸੀ, ਕੀ ਸੋਚ ਰਿਹਾ ਸੀ, ਕਿਵੇਂ ਅਚਨਚੇਤ ਇਹ ਸਾਰਾ ਭਾਣਾ ਵਰਤ ਗਿਆ। ਇਸ ਕਰਕੇ ਬਾਹਰ ਕੁਛ ਨਹੀਂ ਪਤਾ ਲੱਗਦਾ। ਬਾਹਰ ਦੀ ਲਾਈਫ ਵੇਖਣ ਨੂੰ ਸੌਖੀ ਲੱਗਦੀ ਹੈ, ਲੇਕਿਨ ਜਦੋਂ ਆਸਤਾ ਆਸਤਾ ਬੰਦੇ ਦਾ ਵਾਹ ਪੈਂਦਾ ਨਾ, ਫਿਰ ਉਹਨੂੰ ਪਤਾ ਲੱਗਦਾ ਵੀ ਬਾਹਰ ਵੀ ਪੈਸਾ ਕਮਾਉਣਾ ਸੌਖਾ ਨਹੀਂ ਗਾ। ਫੈਮਿਲੀ ਛੱਡਣੀ ਪੈਂਦੀ ਹੈ, ਮਾਂ ਪਿਓ ਛੱਡਣੇ ਪੈਂਦੇ ਵੇ, ਯਾਰ ਦੋਸਤ ਛੱਡਣੇ ਪੈਂਦੇ ਵੇ, ਹਰ ਤਿਉਹਾਰ ਛੱਡਣਾ ਪੈਂਦਾ, ਕੋਈ ਦੀਵਾਲੀ ਵਿਸਾਖੀ ਨਹੀਂ। ਕਿਸੇ ਚੰਗੇ ਇਲਾਕੇ 'ਚ ਤੁਹਾਨੂੰ ਕੰਮ ਮਿਲ ਗਿਆ ਜਾਂ ਚੰਗੇ ਸ਼ਹਿਰ 'ਚ ਕੰਮ ਮਿਲ ਗਿਆ ਜਾਂ ਜਿੱਥੇ ਪੰਜਾਬੀ ਰਹਿੰਦੇ ਵੇ, ਉੱਥੇ ਤਾਂ ਤੁਸੀਂ ਕੋਈ ਦਿਨ ਤਿਉਹਾਰ ਮਨਾ ਲਓਗੇ, ਦੁੱਖ ਸੁੱਖ ਵੰਡ ਲਓਗੇ। ਅਤੇ ਕਈ ਵਾਰੀ ਕਈ ਇਕੱਲੇ ਰਹਿਣਾ ਪੈ ਜਾਂਦਾ ਹੈਗਾ ਜਿੱਥੇ ਤੁਹਾਨੂੰ ਕੰਮ ਕਾਰ ਮਿਲਦਾ ਹੈ। ਅਤੇ ਦੋਸਤੋ ਫਿਰ ਕੋਈ ਤਿਉਹਾਰ ਤਿਊਹਾਰ ਨਹੀਂ ਨਜ਼ਰ ਆਉਂਦਾ। ਕਈ ਵਾਰੀ ਇਹੋ ਜਿਹੀ ਪੁਜ਼ੀਸ਼ਨ ਆ ਜਾਂਦੀ, ਬੰਦੇ ਨੂੰ ਰੋਟੀ ਬਣਾ ਕੇ ਵੀ ਖਾਣ ਨੂੰ ਦਿਲ ਨਹੀਂ ਕਰਦਾ, ਇੰਨਾ ਮਨ ਉਦਾਸ ਹੋ ਜਾਂਦਾ ਜੀ। ਬਾਹਰ ਦੀ ਲਾਈਫ ਇੰਨੀ ਸੌਖੀ ਨਹੀਂ ਹੈਗੀ। ਇਹ ਬਾਅਦ ਜਦੋਂ ਅਸੀਂ ਵੇਖਦੇ ਹਾਂ ਨਾ ਏਅਰਪੋਰਟ 'ਤੇ ਕੋਈ ਟੱਚੀ ਲੈ ਕੇ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ, ਬੜੀ ਖੁਸ਼ੀ ਹੈ। ਉਹ ਖੁਸ਼ੀਆਂ ਹੁੰਦੀਆਂ ਦੋ ਚਾਰ ਦਿਨ ਦੀਆਂ। ਜਦੋਂ ਬਾਹਰੋਂ ਲੋਕ ਵਿਦੇਸ਼ ਤੋਂ ਆਉਂਦੇ ਵੇ ਨਾ, ਉਹ ਵੀ ਦੋ ਚਾਰ ਦਸ ਗਿਫਟ ਲੈ ਆਉਂਦੇ ਰਿਸ਼ਤੇਦਾਰਾਂ ਵਾਸਤੇ। ਰਿਸ਼ਤੇਦਾਰ ਸਮਝਦੇ ਪਤਾ ਨਹੀਂ ਬਾਹਰ ਬੜੇ ਸੌਖੇ, ਬੜੀ ਕਮਾਈ ਕਰਦੇ ਹੋਣਗੇ। ਇਹ ਨਹੀਂ ਪਤਾ ਕਿਵੇਂ ਪੈਸੇ ਜੋੜ ਜੋੜ ਕੇ ਉਹਨਾਂ ਨੇ ਗਿਫਟ ਵੀ ਖਰੀਦੇ ਵੇ ਅਤੇ ਕਿੰਨੀਆਂ ਮਹਿੰਗੀਆਂ ਟਿਕਟਾਂ ਲਈਆਂ। ਅੱਜ ਕੱਲ੍ਹ ਟਿਕਟਾਂ ਬੜੀਆਂ ਮਹਿੰਗੀਆਂ ਅਤੇ ਖਰਚੇ ਪੂਰੇ ਨਹੀਂ ਹੁੰਦੇ। ਇਸ ਕਰਕੇ ਜਿਹੜੇ ਲੋਕ ਪਹਿਲਾਂ ਕਹਿੰਦੇ ਨਾ ਸਾਲ ਬਾਅਦ ਇੰਡੀਆ ਚੱਕਰ ਲਾਉਣਾ, ਉਹਨਾਂ ਨੇ ਇੱਕ ਚਾਰ ਚਾਰ ਸਾਲ ਹੋ ਗਏ ਇੰਡੀਆ ਜਾਣ ਦਾ ਨਾਂ ਨਹੀਂ ਲੈਂਦੇ, ਕਿਉਂਕਿ ਪੈਸੇ ਲੱਗਦੇ ਦੋਸਤੋ।
ਇਹ ਹੈਗਾ ਜੀ ਦੋਸਤੋ Italy ਸ਼ਹਿਰ ਆ ਗਿਆ ਜੀ। Italy ਵੀ ਆਪਣੇ ਲੋ- ਪੰਜਾਬੀਆਂ ਦੀ ਬਹੁਤ ਆਬਾਦੀ ਹੈ। ਜਿਨ੍ਹਾਂ ਨੂੰ ਤੇ ਪਾਸਪੋਰਟ ਮਿਲ ਗਿਆ, ਉਹ ਤੇ ਉਡਾਰੀ ਮਾਰ ਜਾਂਦੇ ਵੇ। ਕੋਈ ਅਮਰੀਕਾ ਚਲਾ ਗਿਆ। ਜਦੋਂ ਬ੍ਰੈਗਜ਼ਿਟ ਨਹੀਂ ਸੀ ਹੋਇਆ ਤਾਂ ਕਈ ਲੋਕ ਇੰਗਲੈਂਡ ਆ ਗਏ ਸੀ, ਲੇਕਿਨ ਅੱਜ ਕੱਲ੍ਹ ਇੰਗਲੈਂਡ ਦਾ ਵੀ ਚੱਕਰ ਖਰਾਬ ਹੀ ਹੈ। ਬ੍ਰੈਗਜ਼ਿਟ ਤੋਂ ਬਾਅਦ ਇੰਗਲੈਂਡ 'ਚ ਵੀ ਕੋਈ ਨਹੀਂ ਆ ਸਕਦਾ। ਇੰਗਲੈਂਡੀਏ ਤੇ ਆਪ ਹੁਣ ਬਾਹਰ ਜਾਣ ਬਾਰੇ ਸੋਚ ਰਹੇ ਵੇ। ਬੜੇ ਬੰਦੇ ਇੱਥੋਂ ਸ਼ਿਫਟ ਵੀ ਹੋ ਗਏ ਵੇ। ਕੋਈ ਜਰਮਨੀ ਚਲਾ ਗਿਆ, ਕੋਈ ਫਰਾਂਸ ਚਲਾ ਗਿਆ, ਕੋਈ ਸਵਿਟਜ਼ਰਲੈਂਡ ਚਲਾ ਗਿਆ, ਕੋਈ ਲਕਸਮਬਰਗ ਚਲਾ ਗਿਆ, ਕੋਈ ਬੈਲਜੀਅਮ ਚਲਾ ਗਿਆ। ਯਾਨੀ ਕਿ ਜਿੱਥੇ ਜਿੱਥੇ ਕਿਸੇ ਨੂੰ ਕੋਈ ਚੰਗੀ ਜਗ੍ਹਾ ਨਜ਼ਰ ਆਉਂਦੀ ਹੈ ਨਾ, ਜਿੱਥੇ ਉਹਨਾਂ ਦੀ ਸੈਟਿੰਗ ਹੋ ਜੇ ਜਾਂ ਪੈਸੇ ਚਾਰ ਕਮਾ ਦੇਣ, ਉੱਥੇ ਉੱਥੇ ਦੋਸਤੋ ਪਹੁੰਚੇ ਜੇ। ਇਸ ਕਰਕੇ ਹਾਲਾਤ ਸਭ ਪਾਸੇ ਮਾੜੇ ਜਾ ਰਹੇ ਨੇ। ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਯੂਰਪ ਲਾ ਲਓ, ਕੋਈ ਵੀ ਦੇਸ਼ ਬਹੁਤ ਜ਼ਿਆਦਾ ਸੇਫ ਨਹੀਂ ਹੈਗਾ। ਬਸ ਇੱਕੋ ਇੱਕ ਦੇਸ਼ ਹੈਗਾ ਇਸ ਵਕਤ Spain, ਜਿਹੜਾ ਆਪਣੇ ਦੇਸੀ ਲੋਕਾਂ ਦੀ ਥੋੜ੍ਹੀ ਬਹੁਤ ਬਾਂਹ ਫੜ ਰਿਹਾ। ਉੱਥੇ ਵੀ ਲੋਕਾਂ ਨੂੰ ਇਹੋ ਉਮੀਦ ਹੈ ਵੀ ਦੋ ਸਾਲ ਬਾਅਦ ਪੇਪਰ ਬਣ ਜਾਣਗੇ। ਜਿਨ੍ਹਾਂ 'ਤੇ ਦੋ ਸਾਲ ਹੋ ਗਏ ਵੇ, ਉਹਨਾਂ ਦੇ ਤਾਂ ਉਮੀਦ ਬਣ ਗਈ ਵੀ ਚਲੋ ਪੇਪਰ ਲੈ ਲੈਣਗੇ, ਲੇਕਿਨ ਜਿਹੜੇ ਲੋਕ ਉਮੀਦ 'ਚ ਬੈਠੇ, ਅੱਗੋਂ ਪਤਾ ਨਹੀਂ ਹਾਲਾਤ ਕੀ ਬਣਨੇ ਵੇ। ਜਿਵੇਂ ਪੁਰਤਗਾਲ ਦੇ ਹਾਲਾਤ ਪਹਿਲਾਂ ਚੰਗੇ ਸੀ, ਸਭ ਨੂੰ ਉਹਨੇ welcome ਕੀਤਾ ਸੀ। ਅੱਜ ਕੱਲ੍ਹ ਪੁਰਤਗਾਲ ਵੀ ਬੰਦੇ ਕੱਢਣੇ ਸ਼ੁਰੂ ਕੀਤੇ ਹੋਏ ਵੇ। ਇਸ ਕਰਕੇ ਦੋਸਤੋ ਕੋਈ ਸਟੈਪ ਉਠਾਉਣਾ ਸੋਚ ਸਮਝ ਕੇ ਉਠਾਓ, ਸਟ੍ਰੈਸ ਨਾਲ ਉਹ ਬਾਹਰ ਆ ਗਏ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਲਈ।